Ready start. ਪਿਛਲੇ ਕੁਝ ਮਹੀਨਿਆਂ ਤੋਂ ਹਿਮਾਚਲ ਪ੍ਰਦੇਸ਼ ਦੇ ਸ਼ਹਿਰ ਪਾਲਮਪੁਰ ਦੇ ਨੇੜੇ ਪੈਂਦੇ ਇੱਕ ਛੋਟੇ ਜਿਹੇ ਪਿੰਡ ਸੁਲਾਹ ਦਾ ਨਾਂ ਅਖਬਾਰਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਡੰਡੀ। ਚਰਚਾ ਇਹ ਹੈ ਕਿ ਇਸ ਪਿੰਡ ਦੇ ਅੰਦਰ ਸਥਿਤ ਇੱਕ ਨਲਕੇ ਦਾ ਪਾਣੀ ਖਾਂਸੀ, ਦਮਾ, ਮਿਹਦੇ ਦੇ ਜ਼ਖਮ ਅਤੇ ਹੋਰ ਬਹੁਤ ਸਾਰੀਆਂ ਲਾ ਇਲਾਜ ਬਿਮਾਰੀਆਂ ਦੇ ਪੱਕੇ ਅਤੇ ਸਥਾਈ ਇਲਾਜ ਲਈ ਸਹੀ ਸਾਬਤ ਹੋਇਆ ਹੈ ਅਤੇ ਸੈਂਕੜੇ ਮਰੀਜ਼ ਇਸ ਚਮਤਕਾਰੀ ਪਾਣੀ ਦੀ ਵਰਤੋਂ ਕਰਕੇ ਪੁਰਾਣੀਆਂ ਅਤੇ ਲਾ ਇਲਾਜ ਬਿਮਾਰੀਆਂ ਤੋਂ ਨਿਜਾਤ ਪਾ ਕੇ ਤੰਦਰੁਸਤੀ ਦਾ ਜੀਵਨ ਜਿਉ ਰਹੇ ਹਨ। ਡੰਡੀ। ਇਸ ਚਮਤਕਾਰੀ ਪਾਣੀ ਨੂੰ ਪ੍ਰਾਪਤ ਕਰਨ ਲਈ ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਇਸ ਪਿੰਡ ਪਹੁੰਚ ਰਹੇ ਹਨ। ਡੰਡੀ। ਪਾਣੀ ਲੈਣ ਆਏ ਲੋਕਾਂ ਲਈ ਰਿਹਾਇਸ਼ ਦਾ ਪ੍ਰਬੰਧ ਅਤੇ ਹੋਰ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਨ ਦੇ ਬਹਾਨੇ ਇਲਾਕੇ ਦੇ ਸੈਂਕੜੇ ਨੌਜਵਾਨਾਂ ਨੂੰ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਰੁਜ਼ਗਾਰ ਮਿਲ ਗਿਆ ਹੈ ਅਤੇ ਉੱਥੇ ਚਾਹ, ਪੀਪਣੀਆਂ, ਕੈਨਾਂ ਆਦਿ ਦੀਆਂ ਦੁਕਾਨਾਂ ਖੁੱਲ੍ਹ ਗਈਆਂ ਹਨ। ਡੰਡੀ। ਇੱਥੇ ਹੀ ਬੱਸ ਨਹੀਂ, ਪਾਣੀ ਦੇ ਚਮਤਕਾਰੀ ਹੋਣ ਦੇ ਪ੍ਰਚਾਰ ਕਾਰਨ ਇਸ ਨਲਕੇ ਪ੍ਰਤੀ ਲੋ ਲੋਕ ਮਨਾਂ ਅੰਦਰ ਸ਼ਰਧਾ ਭਾਵ ਉਤਪੰਨ ਹੋ ਗਿਆ ਹੈ ਅਤੇ ਧੂਫ ਬੱਤੀ ਨਾਲ ਨਲਕੇ ਦੀ ਪੂਜਾ ਸ਼ੁਰੂ ਹੋ ਗਈ ਹੈ। ਡੰਡੀ। ਇਸ ਇਸ ਸਥਿਤੀ ਦਾ ਆਰਥਿਕ ਅਤੇ ਅਧਿਆਤਮਿਕ ਲਾਭ ਪ੍ਰਾਪਤ ਕਰਨ ਲਈ ਵਿਹਲੜ ਸਾਧੂਆਂ ਦੇ ਬੱਗ ਵੀ ਪੱਕੇ ਤੌਰ 'ਤੇ ਇੱਥੇ ਡੇਰਾ ਜਮਾਉਣ ਲਈ ਜਮ੍ਹਾਂ ਹੋ ਰਹੇ ਹਨ। ਡੰਡੀ। ਕੁੱਲ ਮਿਲਾ ਕੇ ਇੱਥੇ ਕਿਸੇ ਚੰਗੇ ਖਾਸੇ ਤੀਰਥ ਸਥਾਨ ਵਰਗਾ ਨਜ਼ਾਰਾ ਅਤੇ ਮਾਹੌਲ ਬਣ ਗਿਆ ਹੈ। ਡੰਡੀ। ਇੱਕ ਨਲਕੇ ਦੇ ਪਾਣੀ ਨਾਲ ਹੀ ਪੁਰਾਣੀਆਂ ਅਤੇ ਲਾ ਇਲਾਜ ਬਿਮਾਰੀਆਂ ਪੱਕੇ ਤੌਰ 'ਤੇ ਠੀਕ ਹੋਣ ਦੇ ਇਸ ਅਲੋਕਾਰੀ ਨੁਸਖੇ ਦੀ ਚਰਚਾ ਸੁਣ ਕੇ ਹਰ ਚੇਤਨ ਵਿਅਕਤੀ ਦੇ ਮਨ ਅੰਦਰ ਇਹ ਸਵਾਲ ਉੱਠਣਾ ਸੁਭਾਵਿਕ ਹੈ ਕਿ ਇਸ ਸਮੁੱਚੇ ਵਰਤਾਰੇ ਦੀ ਅਸਲੀਅਤ ਕੀ ਹੈ? ਪ੍ਰਸ਼ਨ ਚਿੰਨ੍ਹ। ਕੀ ਇਸ ਪਾਣੀ ਨਾਲ ਸੱਚਮੁੱਚ ਹੀ ਬਿਮਾਰੀਆਂ ਠੀਕ ਹੋ ਰਹੀਆਂ ਹਨ ਜਾਂ ਇਹ ਅਫਵਾਹ ਅਤੇ ਭਰਮ ਹੀ ਹੈ? ਪ੍ਰਸ਼ਨ ਚਿੰਨ੍ਹ। ਲੋਕ ਮਨਾਂ ਅੰਦਰ ਸੱਚਾਈ ਵਜੋਂ ਸਥਾਪਿਤ ਹੋ ਰਹੇ ਇਸ ਵਰਤਾਰੇ ਦੀ ਵਿਗਿਆਨਿਕ ਨਜ਼ਰੀਏ ਤੋਂ ਚੀਰ-ਫਾੜ ਕਰਕੇ ਇਹ ਵੇਖਣਾ ਬਣਦਾ ਹੈ ਕਿ ਕੀ ਡਾਕਟਰੀ ਵਿਗਿਆਨ ਵੱਲੋਂ ਇਸ ਦੀ ਪੁਸ਼ਟੀ ਹੋ ਚੁੱਕੀ ਹੈ ਜਾਂ ਇਹ ਅੰਧ-ਵਿਸ਼ਵਾਸੀ ਲੋਕਾਂ ਦੀ ਕੇਵਲ ਭੇਡ-ਚਾਲ ਹੀ ਹੈ। ਡੰਡੀ। ਭਾਰਤ ਵਰਗੇ ਪਛੜੇ ਸਮਾਜੀ ਪ੍ਰਬੰਧ ਅੰਦਰ ਲੋਕਾਂ ਦੀ ਬਹੁਤ ਵੱਡੀ ਗਿਣਤੀ ਅਨਪੜ੍ਹਤਾ ਅਤੇ ਅਗਿਆਨਤਾ ਦੀ ਸ਼ਿਕਾਰ ਹੈ, ਜਿਸ ਕਰਕੇ ਉਹ ਵਹਿਮਾਂ-ਭਰਮਾਂ, ਅੰਧ-ਵਿਸ਼ਵਾਸਾਂ ਅਤੇ ਪਰਾ-ਭੌਤਿਕ ਵਰਤਾਰਿਆਂ ਦੇ ਸੱਚ ਹੋਣ ਵਿੱਚ ਯਕੀਨ ਰੱਖਦੀ ਹੈ। ਡੰਡੀ। ਸਾਡੇ ਸਮਾਜ ਵਿੱਚ ਵਿਗਿਆਨਿਕ ਅਤੇ ਤਰਕਸ਼ੀਲ ਵਿਚਾਰਾਂ ਦੇ ਪ੍ਰਚਾਰ ਦੀ ਘਾਟ ਹੈ। ਡੰਡੀ। ਲੋਕਾਂ ਦਾ ਵਰਤਾਰਿਆਂ ਅਤੇ ਸਮਾਜਿਕ ਘਟਨਾਵਾਂ ਨੂੰ ਸਮਝਣ ਅਤੇ ਪਰਖਣ ਦਾ ਦ੍ਰਿਸ਼ਟੀਕੋਣ ਗੈਰ-ਵਿਗਿਆਨਿਕ ਅਤੇ ਅਧਿਆਤਮਿਕ ਹੈ। ਡੰਡੀ। ਇਸ ਲਈ ਕਿਸੇ ਵੀ ਵਰਤਾਰੇ ਜਾਂ ਘਟਨਾ ਨੂੰ ਸੱਚ ਵਜੋਂ ਤਸਲੀਮ ਕਰ ਲੈਣਾ ਲੋਕਾਂ ਦੀ ਮਾਨਸਿਕਤਾ ਦਾ ਹਿੱਸਾ ਬਣ ਗਿਆ ਹੈ। ਡੰਡੀ। ਇਸ ਦੇ ਸਿੱਟੇ ਵਜੋਂ ਕੁਝ ਚਲਾਕ ਲੋਕ ਆਮ ਲੋਕਾਂ ਦੀ ਅਜਿਹੀ ਅੰਧ-ਵਿਸ਼ਵਾਸੀ ਅਤੇ ਵਹਿਮਾਂ-ਭਰਮਾਂ ਗ੍ਰਸੀ ਮਾਨਸਿਕਤਾ ਦਾ ਬੜੀ ਆਸਾਨੀ ਨਾਲ ਫਾਇਦਾ ਉਠਾ ਲੈਂਦੇ ਹਨ। ਡੰਡੀ। ਇਹ ਚਲਾਕ ਲੋਕ ਘਟਨਾਵਾਂ ਨੂੰ ਸੱਚਾਈ ਬਣਾ ਕੇ ਪੇਸ਼ ਕਰਨ ਵਿੱਚ ਇੰਨੀ ਤੇਜ਼ੀ ਅਤੇ ਮੁਹਾਰਤ ਤੋਂ ਕੰਮ ਲੈਂਦੇ ਹਨ ਕਿ ਸਧਾਰਨ ਲੋਕਾਂ ਨੂੰ ਇਹ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ ਕਿ ਘਟਨਾ ਅੰਦਰ ਕੋਈ ਸੱਚਾਈ ਵੀ ਹੈ ਕਿ ਨਹੀਂ। ਡੰਡੀ। ਕੋਈ ਵੀ ਸਮਝਦਾਰ ਆਦਮੀ ਇਹ ਮੰਨਣ ਵਾਸਤੇ ਤਿਆਰ ਨਹੀਂ ਹੋ ਸਕਦਾ ਕਿ ਇੱਕ ਨਲਕੇ ਦੇ ਸਧਾਰਨ ਪਾਣੀ ਨਾਲ ਲਾ-ਇਲਾਜ ਬਿਮਾਰੀਆਂ ਦਾ ਇਲਾਜ ਹੋ ਸਕਦਾ ਹੈ। ਡੰਡੀ। ਜੇਕਰ ਕਿਸੇ ਪਾਣੀ ਵਿੱਚ ਕੋਈ ਔਸ਼ਧੀ ਤੱਤ ਹੋਵੇ ਤਾਂ ਉਹ ਕਿਸੇ ਹੱਦ ਤੱਕ ਕਿਸੇ ਬਿਮਾਰੀ ਨੂੰ ਰੋਕ ਸਕਦਾ ਹੈ। ਡੰਡੀ। ਸੁਲਾਹ ਪਿੰਡ ਦੇ ਇਸ ਨਲਕੇ ਦੇ ਪਾਣੀ ਬਾਰੇ ਕਿਸੇ ਵਿਅਕਤੀ ਜਾਂ ਸੰਸਥਾ ਵੱਲੋਂ ਇਹ ਪੁਸ਼ਟੀ ਨਹੀਂ ਕੀਤੀ ਗਈ ਕਿ ਡਾਕਟਰੀ ਵਿਗਿਆਨ ਅਨੁਸਾਰ ਇਸ ਵਿੱਚ ਕੋਈ ਔਸ਼ਧੀ ਤੱਤ ਮੌਜੂਦ ਹਨ। ਡੰਡੀ। ਇਹ ਸਭ ਕੁਝ ਮੋਰ ਦੇ ਖੰਭ ਨਾਲ ਗੱਡੀ ਰੋਕ ਦੇਣ ਅਤੇ ਜਮਾਂਦਰੂ ਅੰਨ੍ਹੇ ਨੂੰ ਸੁਜਾਖਾ ਕਰ ਦੇਣ ਵਾਲੀਆਂ ਘਟਨਾਵਾਂ ਦੀ ਲੜੀ ਦੀ ਹੀ ਇੱਕ ਘਟਨਾ ਹੈ। ਡੰਡੀ। ਕੁਝ ਦਿਨਾਂ ਬਾਅਦ ਇਹ ਚਰਚਾ ਬੰਦ ਹੋ ਜਾਵੇਗੀ। ਡੰਡੀ।